ਆ ਜਾਓ ਪੁੱਤ, ਇੱਧਰ ਇੱਧਰ ਆ ਜਾਓ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਹੱਸਦੇ ਵਸਦੇ ਹੋਵੋਗੇ। ਤੇ ਲਓ ਜੀ, ਆਪਾਂ ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਅੱਜ ਦਾ ਵਲੌਗ ਮੈਂ ਕੋਈ ਰੂਟੀਨ ਵਾਲਾ ਵਲੌਗ ਨਹੀਂ ਬਣਾ ਰਹੀ ਹੈਗੀ ਤੇ ਅੱਜ ਮੈਂ ਜਸਟ ਨਾ ਬੈਠੀ ਬੈਠੀ ਨੇ ਸੋਚਿਆ ਵੀ ਮੈਂ ਤੁਹਾਡੇ ਨਾਲ ਨਾ ਆਪਣੀ Lipstick ਦੀ ਕਲੈਕਸ਼ਨ ਸ਼ੇਅਰ ਕਰਾਂ, ਹਨਾ। ਮੇਰੇ ਕੋਲ ਕਾਫੀ ਸਾਰੀਆਂ Lipstick ਨੇ ਤੇ ਮੈਂ ਕਿਹਾ ਚਲੋ ਆਪਾਂ ਅੱਜ ਉਹੀ ਦਿਖਾਉਂਦੇ ਆ ਤੁਹਾਨੂੰ, ਹਨਾ। ਤੇ ਕਾਫੀ ਸਾਰੀਆਂ ਹੈਗੀਆਂ ਨੇ ਤੇ ਮੈਂ ਤੁਹਾਨੂੰ ਦਿਖਾਉਣੀ ਆ ਵਨ ਬਾਏ ਵਨ ਕਰਕੇ। ਪਰ ਸੀਰਤ ਮੈਨੂੰ ਬਹੁਤ ਤੰਗ ਕਰੀ ਜਾਂਦੀ ਆ। ਸੀਰਤ, ਖੋਲ ਕੇ ਨਹੀਂ ਰੱਖਣੀਆਂ। ਤੇ ਕਾਫੀ ਸਾਰਾ ਢੇਰ ਮੈਂ ਆਪਦੇ ਕੋਲੇ ਲਾ ਕੇ ਰੱਖਿਆ ਹੋਇਆ ਵਾ Lipstick ਦਾ। ਤੁਹਾਨੂੰ ਮੈਂ ਵਨ ਬਾਏ ਵਨ ਕਰਕੇ ਦਿਖਾਉਣੀ ਆ। ਬਾਕੀ ਮੈਂ ਬਾਅਦ ਵਿੱਚ ਨਾ ਪਿਕ ਵੀ ਐਡ ਕਰ ਦੂੰਗੀ ਜਿਹੜੀਆਂ ਮੈਂ ਰੱਖੀਆਂ ਹੋਈਆਂ ਨੇ ਆਪਣੇ ਕੋਲ। ਇਹ ਕੁਛ ਕੁ ਰੱਖੀਆਂ ਨੇ, ਜਿਹੜੀਆਂ ਮੈਂ ਜ਼ਿਆਦਾ ਯੂਜ਼ ਕਰ ਲਈਆਂ ਉਹ ਮੈਂ ਨਹੀਂ ਲੈ ਕੇ ਆਈ ਹੈਗੀ, ਕਿਉਂਕਿ ਉਹ ਹੁਣ ਮਤਲਬ ਕਿ ਦਿਖਾਉਣ ਵਾਲਾ ਉਹਨਾਂ 'ਚ ਕੀ ਆ, ਉਹ ਆਲਮੋਸਟ ਫਿਨਿਸ਼ ਹੀ ਆ। ਤੇ ਬਟ ਸੀਰਤ ਨਹੀਂ, ਹਜੇ ਵੀ ਨਹੀਂ ਟਿਕ ਰਹੀ, ਸੀਰਤ ਨਹੀਂ ਟਿਕ ਰਹੀ। ਸੀਰਤ, ਮੈਨੂੰ ਲੱਗਦਾ ਤੂੰ ਮੈਨੂੰ ਵੀਡੀਓ ਬਣਾਉਣੀ ਨਹੀਂ ਦੇਣੀ। ਤੇ ਬਾਕੀ ਜਦੋਂ ਵੀ ਹਨਾ ਆਪਾਂ Lipstick ਲੈਣੀ ਹੁੰਦੀ ਆ, ਹਨਾ, ਆਪਾਂ ਆਪਾਂ ਇਹ ਦੇਖ ਲੈਂਦੇ ਆ ਵੀ ਆਹ ਕਲਰ ਸੋਹਣਾ, ਹਨਾ, ਵੀ ਆਹ ਉਹਦੇ ਲੱਗਿਆ ਜਾਂ ਇਦਾਂ ਆਏਂ ਆਪਾਂ ਦੇਖ ਕੇ ਕਈ ਵਾਰੀ ਲੈ ਲੈਂਦੇ ਹੁੰਦੇ ਆ। ਤੇ ਕਈ ਵਾਰ ਜਦੋਂ ਆਪਾਂ ਆਪਣੇ ਅਪਲਾਈ ਕਰਦੇ ਆ ਤਾਂ ਉਹ ਬਿਲਕੁਲ ਸੂਟ ਨਹੀਂ ਕਰਦੀ ਹੁੰਦੀ ਆਪਣੀ, ਹਨਾ, ਫੇਸ ਤੇ Lipstick। ਕਈ ਵਾਰੀ ਕੋਈ ਡਾਰਕ ਸ਼ੇਡ ਨਹੀਂ ਸੂਟ ਕਰਦਾ, ਕਈ ਵਾਰੀ ਕੋਈ ਲਾਈਟ ਜਾਂ ਨਿਊਡ ਸ਼ੇਡ ਸੂਟ ਹੀ ਨਹੀਂ ਕਰਦਾ ਆਪਾਂ ਨੂੰ। ਉਹ ਦੇਖ ਕੇ ਬੜਾ ਅਜੀਬ ਲੱਗਦਾ, ਪਰ ਉਹ ਕਿਸੇ ਦੇ ਲੱਗਿਆ ਸੋਹਣਾ ਲੱਗਦਾ ਵਾ, ਹਨਾ। ਸੋ ਉਸ ਟਾਈਮ ਜਦੋਂ ਇਹ ਹੁੰਦਾ ਵਾ ਵੀ ਆਪਾਂ ਕਿਸੇ ਦੇ ਲੱਗਿਆ ਦੇਖ ਕੇ ਚੂਜ਼ ਕਰ ਲੈਂਦੇ ਆ ਤੇ ਬਾਅਦ ਵਿੱਚ ਆਪਣੇ ਉਹ ਕਈ ਵਾਰੀ ਮਤਲਬ ਸੂਟ ਹੀ ਨਹੀਂ ਕਰਦਾ ਫੇਸ ਨੂੰ, ਹਨਾ। ਆਪਾਂ ਫਿਰ ਸੋਚਦੇ ਹਾਂ ਵੀ ਪੈਸੇ ਖਰਾਬ ਕਰ ਲਏ, ਹਨਾ। ਸੋ ਕਈ ਹੁਣ ਤਾਂ ਬਸ ਡੈਮੋ ਵੀ ਦੇਣ ਲੱਗ ਗਏ ਆ ਉਹ ਟਰਾਈ ਕਰਨ। ਜਦੋਂ ਆਪਾਂ Lipstick ਲੈਣੀ ਆ, ਆਪਾਂ ਡੈਮੋ ਮਤਲਬ ਕਿ ਟਰਾਈ ਕਰ ਸਕਦੇ ਆ ਪਹਿਲਾਂ ਵੀ ਲਗਾ ਕੇ ਦੇਖ ਸਕਦੇ ਆ। ਤੇ ਪਹਿਲਾਂ ਇਹ ਸੀਗਾ ਵੀ ਪਹਿਲਾਂ ਕਈ ਵਾਰੀ ਜ਼ਿਆਦਾਤਰ ਐਂ ਹੁੰਦਾ ਸੀ, ਹਨਾ, ਸ਼ੌਪ ਤੇ ਦਿਖਾਉਂਦੇ ਨਹੀਂ ਸੀ ਹੁੰਦੇ, ਹਨਾ। ਉਹ ਕਹਿੰਦੇ ਹੁੰਦੇ ਸੀ ਬਸ ਐਂ ਲੈ ਲਓ, ਹਨਾ Lipstick.
ਕਿਹਦੇ? ਹਾਂ।
ਉਹ ਦਿਖਾਉਂਦੇ ਨੀ, ਉਹ ਉਦੋਂ ਡੈਮੋ ਨਹੀਂ ਸੀ ਕਈ ਵਾਰੀ ਦਿੰਦੇ ਪਹਿਲਾਂ, ਹਨਾ, ਵੀ ਉਹ ਇਦਾਂ ਹੀ ਕਹਿ ਦਿੰਦੇ ਸੀ ਵੀ ਇਹ ਚੋਂ ਚੂਜ਼ ਕਰ ਲਓ ਕਲਰ। ਈਵਨ ਕਿ ਸਕਿਨ ਤੇ ਵੀ ਨਹੀਂ ਸੀ ਲਾਉਣ ਦਿੰਦੇ, ਕਹਿ ਦਿੰਦੇ ਸੀ ਸਾਡਾ ਜਿਹੜਾ ਪੀਸ ਆ ਖਰਾਬ ਹੋ ਜਾਊਗਾ। ਤੇ ਬਟ ਨਹੀਂ, ਆਪਾਂ ਕਈ ਵਾਰੀ ਇਹ ਹੁੰਦਾਗਾ, ਹਨਾ, ਜੇ ਆਪਣੀ ਸਕਿਨ ਜ਼ਿਆਦਾ ਫੇਅਰ ਆ ਤਾਂ ਤੁਸੀਂ ਆਪਣੀ ਇਸ ਸਾਈਡ ਤੇ ਲਗਾ ਕੇ Lipstick ਦੇਖ ਸਕਦੇ ਹੋ ਇਸ ਜਗ੍ਹਾ ਤੇ, ਕਿਉਂਕਿ ਇਹ ਵਾਲੀ ਜਿਹੜੀ ਚੀਜ਼ ਆਪਣੀ ਮੋਸਟਲੀ ਜ਼ਿਆਦਾਤਰ ਫੇਸ ਨਾਲ ਮੈਚ ਹੁੰਦੀ ਹੈ ਜੇ ਆਪਣਾ ਕਲਰ ਫੇਅਰ ਆ। ਜੇ ਆਪਣੀ ਸਕਿਨ ਮਤਲਬ ਫੇਅਰ ਨਹੀਂ ਹੈਗੀ ਤੇ ਆਪਣੇ ਹੱਥਾਂ ਤੇ ਤੁਸੀਂ ਇੱਕ ਇਸ ਸਾਈਡ ਤੇ ਲਗਾ ਕੇ Lipstick ਚੈੱਕ ਕਰ ਸਕਦੇ ਹੋ, ਕਿਉਂਕਿ ਇਹ ਸਕਿਨ ਟੋਨ ਦਾ ਵੀ ਫਰਕ ਹੁੰਦਾਗਾ, ਤੇ ਇੱਥੇ ਲਗਾ ਕੇ ਚੈੱਕ ਕਰ ਸਕਦੇ ਹੋ।
ਤੇ ਬਾਕੀ ਜਦੋਂ ਵੀ ਤੁਸੀਂ Lipstick ਲੈਣੀ ਆ, ਮੋਸਟਲੀ ਹੁਣ ਤਾਂ ਸਾਰੀਆਂ ਹੀ ਪਿਗਮੈਂਟ ਆਉਣ ਲੱਗ ਗਈਆਂ ਹਨਾ, ਜ਼ਿਆਦਾ ਸਟੇ ਰਹਿੰਦੀ ਆ। ਕਈ ਵਾਰ ਹੋ ਜਾਂਦਾ ਇਦਾਂ ਵੀ ਆਪਾਂ ਨੂੰ ਕਹਿ ਦਿੰਦੇ ਨੇ ਵੀ ਸਟੇ ਚੌਵੀ ਆਵਰਸ ਦਾ ਜਾਂ ਅੱਠ ਆਵਰਸ ਦਾ, ਵੀ ਲਹਿੰਦੀਆਂ ਹੀ ਨਹੀਂ ਹੈਗੀਆਂ, ਪਰ ਕਈ ਵਾਰੀ ਖਰਾਬ ਨਿਕਲ ਜਾਂਦੀਆਂ, ਕੱਚੀਆਂ ਹੀ ਹੁੰਦੀਆਂ ਨੇ, ਲਹਿ ਜਾਂਦੀਆਂ ਨੇ। ਬਟ ਮੇਰੀਆਂ Lipstick ਮੋਸਟਲੀ ਸਾਰੀਆਂ ਹੀ ਪਿਗਮੈਂਟ ਆ। ਕੋਈ Lipstick ਮੇਰੇ ਕੋਲ ਇਦਾਂ ਦੀ ਨਹੀਂ ਹੈਗੀ ਕਿ ਜਿਹੜੀ ਮੈਂ ਲਗਾਉਂਗੀ ਤੇ ਲਹਿ ਜੂਗੀ। ਉਤਾਰਨੀ ਪੈਂਦੀ ਆ ਅਗਲੇ ਦਿਨ, ਮੋਇਸਚਰਾਈਜ਼ਰ ਵਗੈਰਾ ਲਾ ਕੇ ਨਾ ਫਿਰ ਉਤਾਰਨੀ ਪੈਂਦੀ ਹੈ। ਤੇ ਮੇਰੇ ਕੋਲੇ ਡਾਰਕ ਕਲੈਕਸ਼ਨ ਵੀ ਆ ਤੇ ਮੇਰੇ ਕੋਲੇ ਨਿਊਡ ਕਲੈਕਸ਼ਨ ਵੀ ਆ। ਸੋ ਤੁਹਾਨੂੰ ਮੈਂ ਪਹਿਲਾਂ ਦਿਖਾਉਂਗੀ ਡਾਰਕ ਕਲੈਕਸ਼ਨ। ਡਾਰਕ ਦੇ ਵਿੱਚ ਫਸਟ ਆਫ ਆਲ ਮੇਰੇ ਕੋਲੇ ਹੈਗੀ ਆ ਮੈਬਲਿਨ ਦੀ, ਦਿਖਦਾ ਹੋਣਾ ਤੁਹਾਨੂੰ ਹਨਾ, ਹਾਂ, ਮੈਬਲਿਨ ਦੀ ਹੈਗੀ ਆ। ਇਹ ਹੈਗਾ ਵਾ ਡਬਲ ਵਨ ਸ਼ੇਡ, ਬਹੁਤ ਹੀ ਜ਼ਿਆਦਾ ਪਿਗਮੈਂਟ ਆ, ਬਹੁਤ ਹੀ ਸੋਹਣਾ ਕਲਰ ਆਉਂਦਾ ਇਹਦਾ, ਬਹੁਤ ਹੀ ਜ਼ਿਆਦਾ ਪਿਆਰਾ ਕਲਰ ਆ ਇਹਦਾ, ਬਹੁਤ ਹੀ ਜ਼ਿਆਦਾ ਮੈਨੂੰ ਇਹ ਬਹੁਤ ਪਸੰਦ ਆ ਇਹ ਜ਼ਿਆਦਾ। ਪਰ ਮੈਂ ਮਤਲਬ ਕਿ ਮਤਲਬ ਉੱਦਾਂ ਨਹੀਂ ਲਾਉਂਦੀ ਹੈਗੀ, ਮਤਲਬ ਮੈਂ ਹਲਕਾ ਜਿਹਾ ਹੀ ਲਾਇਆ ਤੇ ਪਾਰਟੀ ਵਗੈਰਾ ਤੇ ਫੇਰ ਹੀ ਜਦੋਂ ਕੋਈ ਫੰਕਸ਼ਨ ਹੋਵੇ। ਹਾਂਜੀ, ਇੱਕ ਮਿੰਟ। ਤੇ ਕੋਈ ਫੰਕਸ਼ਨ ਵਗੈਰਾ ਹੁੰਦਾ ਉਦੋਂ ਹੀ ਮੈਂ ਇਹ ਵਾਲੀ Lipstick ਯੂਜ਼ ਕਰਦੀ ਆ। ਸੀਰਤ ਨਾ ਬਹੁਤ ਸ਼ਰਾਰਤਾਂ ਕਰ ਰਹੀ ਹੈ ਵਿੱਚ। ਸੈਕਿੰਡ ਮੇਰੇ ਕੋਲੇ Lipstick ਹੈਗੀ ਆ, ਡਾਰਕ ਦੇ ਵਿੱਚ ਹੀ ਆ, ਫੇਸਿਸ ਕੈਨੇਡਾ ਦੀ। ਇਹਦਾ ਸ਼ੇਡ ਹੈਗਾ ਵਾ, ਮੈਂ ਦੱਸਦੀ ਆ, ਇੰਨਾ ਬਰੀਕ, ਜ਼ੀਰੋ ਫੋਰ ਜ਼ੀਰੋ ਫੋਰ ਸ਼ੇਡ ਦੀ ਹੈ ਇਹ। ਇਹ ਵੀ ਬਹੁਤ ਜ਼ਿਆਦਾ ਪਿਗਮੈਂਟ ਆ, ਬਹੁਤ ਹੀ ਸੋਹਣਾ ਸ਼ੇਡ ਦਿੰਦੀ ਹੈ ਇਹ ਵੀ। ਤੇ ਇਹ ਹੋ ਗਈ ਆ। ਇਹਦੇ ਨਾਲ ਮੇਰੇ ਕੋਲ ਤਿੰਨ ਨੇ ਫੇਸਿਸ ਕੈਨੇਡਾ ਦੀਆਂ, ਮੇਰੇ ਕੋਲੇ ਤਿੰਨ Lipstick ਨੇ, ਚਾਰ ਸੀਗੀਆਂ, ਇੱਕ ਮੇਰੇ ਤੋਂ ਮਿਸਪਲੇਸ ਹੋ ਗਈ। ਮਿਸਪਲੇਸ ਇਦਾਂ ਨਹੀਂ ਹੋਈ ਵੀ ਉਹ ਮੈਨੂੰ ਲੱਭਣੀ ਹੋਈ ਨਹੀਂ, ਲੱਭ ਜੂਗੀ ਕਿਸੇ ਪਰਸ ਦੇ ਵਿੱਚ ਆ ਤੇ, ਬਟ ਮੈਂ ਹਜੇ ਧਿਆਨ ਹੀ ਨਹੀਂ ਦਿੱਤਾ ਵੀ ਕਿਹੜੇ ਪਰਸ 'ਚ ਆ, ਪਰਸ 'ਚ ਆ ਉਹ।
ਮੰਮਾ ਕੋਲ, ਮੰਮਾ ਕੋਲ ਨਹੀਂ ਜਾਣਾ, ਮੰਮਾ ਕੁੱਟਣਗੇ। ਓਏ,
ਤੇ ਆਹ ਵਾਲਾ ਕਲਰ ਤੁਹਾਨੂੰ ਮੈਂ ਦਿਖਾਤਾ, ਜ਼ੀਰੋ ਫੋਰ ਆ। ਤੇ ਜਿਹੜਾ ਆਹ ਵਾਲਾ ਕਲਰ ਆ
ਮੰਮਾ ਕੋਲ ਨਹੀਂ ਜਾਣਾ,
ਇਹ ਜ਼ੀਰੋ ਟੂ ਆ, ਇਹ ਜ਼ੀਰੋ ਟੂ ਆ।
ਮੰਮਾ ਕੁੱਟਣਗੇ। ਅਰੇ ਐ ਛਾਲ ਮਾਰ ਜੂਗਾ।
ਮੈਂ ਤੁਹਾਨੂੰ ਸਾਰੀਆਂ ਤਿੰਨੋਂ ਇੱਕ ਅਲੱਗ-ਅਲੱਗ ਦਿਖਾ ਦਿੰਨੀ ਆ, ਸੌਰੀ ਇਕੱਠੀਆਂ ਕਰਕੇ ਦਿਖਾ ਦਿੰਨੀ ਆ, ਫਿਰ ਪਤਾ ਨਹੀਂ ਲੱਗਣਾ।
ਨਹੀਂ ਨਹੀਂ ਚੱਕਣਾ, ਨਹੀਂ ਚੱਕਣਾ, ਨਹੀਂ ਚੱਕਣਾ।
ਆ ਦੇਖੋ, ਫੇਸਿਸ ਕੈਨੇਡਾ ਕੈਨੇਡਾ ਦੀਆਂ ਨੇ ਇਹ। ਇਹਦੇ ਵਿੱਚ ਜਿਹੜਾ ਆਹ ਕਲਰ ਹੈਗਾ ਵਾ ਇੱਕ ਸੌ ਬਾਰਾਂ ਨੰਬਰ ਆ, ਆਹ ਬਾਰਾਂ ਨੰਬਰ ਹੈ, ਆ ਜਿਹੜਾ ਹੈਗਾ ਵਾ ਜ਼ੀਰੋ ਫੋਰ ਆ, ਤੇ ਆਹ Lipstick ਮੇਰੇ ਕੋਲੇ ਹੈਗੀ ਆ ਜ਼ੀਰੋ ਟੂ। ਤਿੰਨੋਂ ਹੀ ਕਲਰ ਬਹੁਤ ਸੋਹਣੇ ਆ, ਬਹੁਤ ਸੋਹਣੇ ਲੁੱਕ ਦਿੰਦੇ ਆ, ਬਹੁਤ ਹੀ ਜ਼ਿਆਦਾ ਪਿਗਮੈਂਟ ਆ ਤੇ ਲਿਪਸ ਬਹੁਤ ਸਮੂਥ ਰਹਿੰਦੇ ਆ। ਆਏ ਨਹੀਂ ਹੈਗਾ ਵੀ ਜਦੋਂ Lipstick ਲਗਾ ਲਾਂਗੇ ਤਾਂ ਉੱਪਰੀ ਉੱਪਰੀ ਜਾਂ ਛਿਲਕਾ ਜਿਹਾ ਬਣ ਜਾਊਗਾ, ਐਵੇਂ ਨਹੀਂ ਹੈਗਾ। ਸੋ ਡਾਰਕ ਦੇ ਵਿੱਚ ਹਨਾ, ਡਾਰਕ ਦੇ ਵਿੱਚ ਮੇਰੇ ਕੋਲੇ ਇਸ ਤੋਂ ਬਿਨਾਂ ਹੈਗੀਆਂ ਨੇ ਮੈਟ ਲਿਪਸ ਸਵਿਸ ਬਿਊਟੀ ਦੀਆਂ, ਸਵਿਸ ਬਿਊਟੀ ਦੀ ਕਲੈਕਸ਼ਨ ਆ ਮੇਰੇ ਕੋਲੇ। ਇਹ ਨੰਬਰ ਹੈਗਾ ਵਾ ਸਤਾਰਾਂ ਐਂਡ ਇਹ ਹੈਗਾ ਵਾ ਅਠਾਰਾਂ।
ਆ ਜਾ।
ਥੋੜਾ ਜਿਹਾ ਹੀ ਫਰਕ ਆ ਦੋਹਾਂ ਦਾ, ਕੋਈ ਜ਼ਿਆਦਾ ਫਰਕ ਨਹੀਂ ਹੈਗਾ, ਬਟ ਜਦੋਂ ਲਗਾਉਨੇ ਆ ਉਦਾਂ ਪਤਾ ਲੱਗਦਾ। ਤੁਹਾਨੂੰ ਪਤਾ ਲੱਗ ਰਿਹਾ ਹੋਣਾ ਡਾਰਕ ਆ, ਆ ਲਾਈਟ ਆ, ਇਹ ਨਿਊਡ ਦੇ ਵਿੱਚ ਆ, ਆਹ ਡਾਰਕ ਦੇ ਵਿੱਚ ਆ, ਹਨਾ। ਸੋ ਇਹ ਹੋ ਗਈ। ਉਸ ਤੋਂ ਬਾਅਦ ਮੇਰੇ ਕੋਲ ਹੈਗੀ ਆ ਸਟੇ ਮੈਟ ਦੀ,
ਉਹ ਪਾਣੀ ਓਏ
ਰਿੰਪਲ ਰਿਮਲ ਦੀ, ਸਟੇ ਮੈਟ ਦੀ, ਰਿਮਲ ਲੰਡਨ ਬ੍ਰਾਂਡ ਦੀ।
ਪਾਠ ਹੈ
ਇਹ ਬਾਹਰਲੀ ਲਿਪਸਟਿਕ ਆ ਤੇ ਇਹ ਮੈਨੂੰ ਗਿਫਟ ਕੀਤੀ ਸੀ ਮੇਰੇ ਸਾਡੇ ਮਾਮਾ ਜੀ ਦੀ ਬੇਟੀ ਨੇ ਗਿਫਟ ਕੀਤੀ ਸੀਗੀ।
ਲੈ ਫੜੀ ਮਾੜਾ ਜਿਹਾ।
ਸੋ ਇਹ ਵੀ ਬਹੁਤ ਪਿਆਰੀ ਆ। ਤੇ ਉਸ ਤੋਂ ਬਾਅਦ ਮੇਰੇ ਕੋਲ ਹੈਗੀ ਆ ਕਲਰ ਬਾਰ ਦੀ, ਤੇ ਇਹ ਨਿਊਡ ਸ਼ੇਡ ਆ, ਠੀਕ ਹੈ। ਤੇ ਉਸ ਤੋਂ ਬਾਅਦ ਮੇਰੇ ਕੋਲ ਨਾ ਇਨਸਾਈਟ ਦੀਆਂ, ਹਾਂ, ਇੱਕ ਮੇਰੇ ਕੋਲੇ ਮੈਂ ਤੁਹਾਨੂੰ ਦਿਖਾਉਣੀ ਆ ਸਵਿਸ ਬਿਊਟੀ ਦੀ ਹੋਈ ਆ ਵੀ, ਆ ਵੀ ਸਵਿਸ ਬਿਊਟੀ ਦੀ ਵੀ ਲਿਪਸਟਿਕ ਆ ਤੇ ਇਹਦਾ ਸ਼ੇਡ ਇਦਾਂ ਦਾ ਗਾ, ਨਿਊਡ 'ਚ ਵੀ ਆ ਇਹ, ਡਾਰਕ 'ਚ ਵੀ।
ਇਹਦਾ ਮੁੰਡਾ
ਡਬਲ ਸ਼ੇਡ ਲਾ ਲਓਗੇ ਤਾਂ ਡਾਰਕ ਬਣ ਜੂਗੀ, ਸਿੰਗਲ ਕੋਟ ਲਾ ਲਓਗੇ ਤਾਂ ਇਹ ਨਿਊਡ ਹੀ ਰਹੂਗੀ।
ਕੀ ਆ?
ਤੇ ਇਹਦੇ ਵਿੱਚ ਮੇਰੇ ਕੋਲੇ ਦੋ ਲਿਪਸਟਿਕ ਹੋਰ ਆ ਸੇਮ ਇਸੇ ਕੰਪਨੀ ਦੀਆਂ, ਰੈੱਡ ਕਲਰ ਹੈ ਤੇ
ਤੂੰ ਲਾ ਦੀ ਇੱਥੇ।
ਰਾਣੀ ਸ਼ੇਡ ਦੀ, ਜਿਹਨੂੰ ਆਪਾਂ ਕਹਿ ਦਿੰਦੇ ਆ hot pink, hot pink shade ਦੀ ਵੀ ਇਹਦੇ ਵਿੱਚ ਹੈਗੀ ਆ ਮੇਰੇ ਕੋਲੇ। ਉਸ ਤੋਂ ਬਾਅਦ ਮੇਰੇ ਕੋਲੇ ਇਨਸਾਈਟ ਦੀ ਲਿਪਸਟਿਕ ਆ, ਇਹ ਆਲਮੋਸਟ ਖਤਮ ਆ, ਥੋੜੀ ਜਿਹੀ ਹੈਗੀ ਆ ਇਹਦੇ ਵਿੱਚ, ਨਿਊਡ ਸ਼ੇਡ ਚ ਆ ਇਹ।
ਹਈ
ਇਹ ਮੇਰੇ ਫੇਵਰੇਟ ਆ, ਬਹੁਤ ਲਗਾਈ ਹੈ, ਮੇਰੇ ਲੱਗੀ ਹੋਈ ਆ ਹੁਣ, ਇਹ ਮੈਂ ਬਹੁਤ ਜ਼ਿਆਦਾ ਯੂਜ਼ ਕੀਤੀ ਆ, ਠੀਕ ਹੈ। ਉਸ ਤੋਂ ਬਾਅਦ ਮੇਰੇ ਕੋਲ ਹੈਗੀ ਆ ਨਾਈਕਸ ਦੀ ਹੈਗੀ ਆ ਮੇਰੇ ਕੋਲ, ਇਹ ਵੀ ਨਿਊਡ ਸ਼ੇਡ ਆ,
ਉਹ ਮੀਂਹ ਮੀਂਹ ਕਿੱਥੇ ਆ? ਚੱਲ ਮੀਂਹ ਦੇਖ ਕੇ ਚੱਲ ਮੀਂਹ ਦੇਖ।
ਜ਼ੀਰੋ ਟੂ ਸ਼ੇਡ ਆ ਇਹ। ਤੇ ਤੁਹਾਨੂੰ ਦਿਖਦੀ ਹੋਣੀ ਆ, ਇਹ ਵੀ ਬਹੁਤ ਸੋਹਣੀ ਆ, ਪਿਗਮੈਂਟ ਆ। ਤੇ ਇਨਸਾਈਟ ਦੀ ਹੋਈ ਮੇਰੇ ਕੋਲ ਇੱਕ ਹੋਰ ਆ, ਉਹ ਵੀ ਮੈਂ ਨਿਊਡ ਸ਼ੇਡ ਹੀ ਆ। ਇਹ ਬ੍ਰਸ਼ ਵਾਲੀ, ਜਿਹਦਾ ਉਹ ਵਿਦਆਊਟ ਬ੍ਰਸ਼ ਸੀਗੀ, ਇਹ ਬ੍ਰਸ਼ ਵਾਲੀ ਆ, ਇਹ ਵੀ ਨਿਊਡ ਆ। ਇਹ ਟੂ ਸੈਵਨ ਇਹਦਾ ਕੋਡ ਆ। ਤੇ ਇਹ ਹੋ ਗਈਆਂ ਮੇਰੇ ਕੋਲ ਮਤਲਬ ਕਿ ਜਿਹੜੀਆਂ ਦੋ, ਇੱਕ ਮਿੰਟ, ਇੱਕ ਹੋਰ ਆ, ਇਹ ਆ ਵੀ ਮੇਰੇ ਕੋਲੇ ਕੈਲੇ ਦੀ ਆ, ਇਹ ਵੀ ਮੈਨੂੰ ਬਾਹਰੋਂ ਹੀ ਆਈ ਹੋਈ ਆ। ਇਹ ਮਹਿਰੂਨ ਸ਼ੇਡ ਦੀ ਆ, ਬਹੁਤ ਡਾਰਕ ਪਿਗਮੈਂਟ ਆ ਤੇ ਬਹੁਤ ਘੈਂਟ ਆ। ਤੇ ਆਹ ਮੇਰੀ ਫੇਵਰੇਟ ਆ ਮੈਟ ਲੁੱਕ ਦੀ, ਇਹ ਵੀ ਨਿਊਡ ਸ਼ੇਡ 'ਚ ਆ ਮੇਰੇ ਕੋਲ।
ਹੌਲੀ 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 ਹੌਲੀ।
ਸਿੰਗਲ ਵੀ ਲਗਾ ਲਓ ਤਾਂ ਵੀ ਵਧੀਆ, ਡਬਲ ਲਗਾ ਲਓਗੇ ਥੋੜੀ ਡਾਰਕ ਹੋ ਜੂਗੀ। ਜਿਸ ਤਰ੍ਹਾਂ ਮੇਰੇ ਲੱਗਿਆ ਹੋਇਆ ਥੋੜਾ ਇਹਦੇ ਨਾਲ ਹੀ ਮੈਚ ਕਰਦਾ ਇਹ, ਇਹਦੀ ਕਲਰ ਹੈਗਾ ਵਾ। ਤੇ ਇੱਕ ਮੇਰੇ ਕੋਲ ਹੈ ਆ, ਪਤਾ ਨਹੀਂ ਕਿਹੜੀ ਦੀ ਆ, ਨਾਮ ਹੀ ਨਹੀਂ ਹੈਗਾ ਇਹਦੇ ਤੇ।
ਵੀ ਮੀਂਹ ਕਿੰਨਾ ਆ ਗਿਆ ਦਿਖਾ, ਬੜਾ ਆ ਗਿਆ ਮੀਂਹ।
ਇਹ ਮੇਰੇ ਕੋਲ ਪਿੰਕ ਸ਼ੇਡ 'ਚ ਆ।
ਆ ਜਾ ਦੇਖੀਏ। ਉਹ ਮੀਂਹ ਕਿੰਨਾ ਆ ਗਿਆ, ਬੜਾ ਤੇਜ਼ ਆ ਗਿਆ।
ਇਹ ਨਾਰਮਲ ਲਿਪਸਟਿਕ ਆ, ਮਤਲਬ ਮੈਂ ਮਾਰਕੀਟ ਚੋਂ ਬਾਏ ਕੀਤੀ ਸੀਗੀ।
ਆ ਜਾ ਭੱਜਿਆ।
ਇਹਦਾ ਮੈਨੂੰ ਬ੍ਰਾਂਡ ਨਹੀਂ, ਨਾਮ ਨਹੀਂ ਪਤਾ, ਪਤਾ ਨਹੀਂ ਕੀ ਆ।
ਨਾ।
ਨਿਓਨ ਪਤਾ ਨਹੀਂ ਕੀ ਆ, ਮਿਟਿਆ ਜਿਹਾ ਪਿਆ ਵਾ। ਤੇ ਕੈਮਕੋ ਦੀ ਆ ਮੇਰੇ ਕੋਲੇ, ਇਹ ਵੀ ਇਹ ਵੀ ਮਹਿਰੂਨ ਸ਼ੇਡ 'ਚ ਹੀ ਆ, ਨਹੀਂ, ਰੈੱਡ ਜਿਹੇ ਚ ਥੋੜੀ ਜੀ। ਤੇ ਹਾਂ, ਨਿਊਡ ਸ਼ੇਡ ਦੇ ਵਿੱਚ ਆ ਮੇਰੇ ਕੋਲੇ, ਹੁੱਡਾ ਬਿਊਟੀ ਦੀ ਆ ਇਹ। ਇਹ ਹੁੱਡਾ ਬਿਊਟੀ ਦੀ ਆ, ਇਹ ਨਿਊਡ ਸ਼ੇਡ 'ਚ ਆ ਮੇਰੇ ਕੋਲ, ਠੀਕ ਹੈ। ਆ ਮੇਰੇ ਕੋਲੇ ਮੈਕ ਦੀ ਆ, ਇਹ ਵੀ ਆਲਮੋਸਟ ਹੁਣ ਮੇਰੀ ਖਤਮ ਹੋਣ ਵਾਲੀ ਆ, ਇੰਨੀ ਕੁ ਰਹਿ ਗਈ। ਇਹ ਵੀ ਜਿਸ ਤਰ੍ਹਾਂ ਮੈਂ ਲਗਾਈ ਹੋਈ ਆ ਨਾ, ਇਸ ਤਰ੍ਹਾਂ ਮੈਂ ਡੇਲੀ ਇਹ ਲਗਾ ਲੈਂਦੀ ਆ। ਇਹ ਮੈਕ ਦੀ ਆ। ਮੈਕ ਦੀ ਲਿਪਸਟਿਕ ਤਾਂ ਤੁਹਾਨੂੰ ਪਤਾ ਹੀ ਆ, ਬਹੁਤ ਵਧੀਆ ਹੁੰਦੀ ਆ। ਤੇ ਆਹ ਲਿਪਸਟਿਕ ਹੈਗੀ ਆ, ਮੈਨੂੰ ਨਾ ਇਹਦਾ ਨਾਮ ਨਹੀਂ ਪਤਾ ਕਿਉਂਕਿ ਇਹਦੇ ਪੈਕਿੰਗ ਤੇ ਨਾਮ ਸੀਗਾ, ਇੱਥੇ ਹੈ ਨਹੀਂ। ਇਹਦੀ ਐਦਾਂ ਵਾ, ਇਹ ਸਾਨੂੰ ਹੈਗਾ ਵਾ ਸ਼ੀ ਗਲੈਮ ਦੀ, ਸ਼ੀ ਗਲੈਮ ਦੀ ਆ, ਸ਼ੀ ਗਲੈਮ, ਪਤਾ ਨਹੀਂ ਕਿਹੜਾ ਇਹ ਬ੍ਰਾਂਡ, ਆਪਣੇ ਨਹੀਂ ਹੈਗਾ, ਇਹ ਬਾਹਰਲੀ ਆ। ਕੈਨੇਡਾ ਤੋਂ ਮਾਸੀ ਜੀ ਹੋਣੀ ਆਏ ਸੀ, ਉਹ ਲੈ ਕੇ ਆਏ ਸੀ। ਇਹ ਪ੍ਰੋਪਰ ਰੈੱਡ ਆ ਔਰ ਵਿੱਚ ਇਹਦੇ ਸ਼ਾਈਨ ਆ, ਸਪਾਰਕ ਆ ਥੋੜੀ ਜਿਹੀ, ਠੀਕ ਹੈ। ਇਹ ਹੋ ਗਈ ਆ। ਤੇ ਐਂਡ ਤੇ ਇੱਕ ਮੇਰੇ ਕੋਲ ਇਹ ਪਿੰਕ ਆ, ਇਹ ਵੀ ਰੈਗੂਲਰ ਮੈਂ ਮਾਰਕੀਟ ਚੋਂ ਹੀ ਲਈ ਹੋਈ ਆ, ਨਾਰਮਲ ਮੈਟ ਲੁੱਕ ਦੀ ਆ ਬਟ ਇਹ। ਤੇ ਐਂਡ ਤੇ ਮੇਰੇ ਕੋਲੇ ਹੈਗਾ ਵਾ ਟੈਂਟ, ਤੇ ਇਹਨੂੰ ਆਪਾਂ ਚੀਕਸ ਤੇ ਵੀ ਅਪਲਾਈ ਕਰ ਸਕਦੇ ਆ, ਲਿਪ ਬਾਮ ਦੀ ਤਰ੍ਹਾਂ ਵੀ ਲਾ ਸਕਦੇ ਆ। ਸੋ ਇਹ ਵੀ ਬਹੁਤ ਪਿਗਮੈਂਟ ਆ, ਇਹ ਵੀ ਮੇਰਾ ਫੇਵਰੇਟ ਆ, ਇਹ ਡੇਲੀ ਯੂਜ਼ ਦੇ ਵਿੱਚ ਆਉਂਦਾ। ਸੋ ਇਹ ਹੈਗੀਆਂ ਮੇਰੀਆਂ ਸਾਰੀ ਲਿਪਸਟਿਕ ਦੀ ਕਲੈਕਸ਼ਨ, ਮਤਲਬ ਇਹ ਸਾਰੀਆਂ ਨਹੀਂ ਹੈਗੀਆਂ, ਇਹ ਕੁਛ ਕੁ ਕੁਛ ਕੁ ਕਲੈਕਸ਼ਨ ਆ ਮੇਰੀ। ਬਹੁਤ ਸਾਰੀਆਂ ਤਾਂ ਮੈਂ ਖਤਮ ਕਰ ਚੁੱਕੀ ਆ। ਪਿੱਛੇ ਸੀਰਤ ਵੀ ਨਾ ਖੇਡਦੀ ਫਿਰਦੀ ਆ, ਰੋਂਦੀ ਫਿਰਦੀ ਆ, ਤੁਹਾਨੂੰ ਮੇਰੀ ਆਵਾਜ਼ ਉਦਾਂ ਐਡਜਸਟ ਕਰ ਲਿਓ। ਤੇ ਬਹੁਤ ਸਾਰੀਆਂ ਮੈਂ ਖਤਮ ਕਰ ਚੁੱਕੀ ਆ ਜਾਂ ਖਤਮ ਹੋਣ ਵਾਲੀਆਂ ਨੇ ਜਿਹੜੀਆਂ, ਉਹ ਮੈਂ ਨਹੀਂ ਰੱਖੀਆਂ ਆਪਣੇ ਕੋਲ। ਸੋ ਮੈਂ ਜਸਟ ਇਦਾਂ ਹੀ ਦਿਖਾਉਂਦੀ ਆ ਤੁਹਾਨੂੰ। ਆ ਦੇਖੋ, ਮੇਰੇ ਹੱਥ 'ਚ ਵੀ ਨਹੀਂ ਆ ਰਹੀਆਂ ਪ੍ਰੋਪਰ, ਇੰਨੀਆਂ ਜ਼ਿਆਦਾ ਮੇਰੇ ਕੋਲੇ ਲਿਪਸਟਿਕ।
ਇਹਨੂੰ ਥੱਲੇ ਰੱਖ ਲਾ ਉੱਥੇ।
ਜੇ ਮੈਂ ਇੱਦਾਂ ਹੀ ਦਿਖਾਣੀਆਂ ਦੋਨਾਂ ਹੱਥਾਂ ਦੇ ਵਿੱਚ ਚੱਕ ਕੇ। ਸੋ ਇਹ ਹੈਗੀਆਂ ਮੇਰੀਆਂ ਸਾਰੀਆਂ ਲਿਪਸਟਿਕ, ਇਹ ਮੇਰੇ ਪ੍ਰੋਪਰ ਹੱਥ 'ਚ ਵੀ ਨਹੀਂ ਆ ਰਹੀਆਂ, ਇੰਨੀਆਂ ਸਾਰੀਆਂ ਲਿਪਸਟਿਕ ਆ। ਇਹ ਕੁਛ ਕੁ ਨੇ, ਕੁਛ ਕੁ। ਸੋ ਬਾਕੀ ਲਿਪਸਟਿਕ ਮੇਰੀਆਂ, ਮਤਲਬ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਕੁਛ ਖਤਮ ਹੋਣ ਵਾਲੀਆਂ ਨੇ, ਕੁਛ ਖਤਮ ਹੋ ਗਈਆਂ, ਮੈਂ ਸੁੱਟ ਸੱਟਤੀਆਂ, ਕੁਛ ਉੱਦਾਂ ਹੀ ਸੁੱਟਤੀਆਂ। ਸੋ ਤੇ ਬਾਕੀ ਤੁਸੀਂ ਲਿਪਸਟਿਕ ਜਦੋਂ ਲੈਣੀ ਹੁੰਦੀ ਆ ਮੋ ਉਦੋਂ ਇਹ ਧਿਆਨ ਰੱਖ ਲਿਆ ਕਰੋ ਕਿ ਤੁਹਾਨੂੰ ਸੂਟੇਬਲ ਹੈਗੀ ਆ ਜਾਂ ਨਹੀਂ। ਮਤਲਬ ਤੁਸੀਂ ਕਿਸੇ ਦੇ ਲੱਗੀ ਦੇਖ ਕੇ ਕਦੇ ਨਾ ਲਿਪਸਟਿਕ ਚੂਜ਼ ਕਰੋ ਕਿ ਉਹਦੇ ਲੱਗੀ ਆ ਤੇ ਮੇਰੇ ਵੀ ਸੋਹਣੀ ਲੱਗੂਗੀ। ਔਰ ਸੈਕੰਡਲੀ, ਜਦੋਂ ਤੁਸੀਂ ਲਿਪਸਟਿਕ ਅਪਲਾਈ ਕਰਦੇ ਹੋ, ਫਸਟ ਆਫ ਆਲ ਤੁਹਾਡੇ ਜਿਹੜੇ ਲਿਪਸ ਆ ਨਾ, ਉਹ ਪ੍ਰਪੇਅਰ ਹੋਣੇ ਚਾਹੀਦੇ ਆ ਲਿਪਸਟਿਕ ਲਈ। ਇੱਦਾਂ ਨਹੀਂ ਹੈਗਾ ਵੀ ਤੁਸੀਂ ਬਸ ਆਏ ਤੇ ਡਾਇਰੈਕਟ ਲਿਪਸਟਿਕ ਲਗਾ ਲਈ ਆ, ਤੇ ਉਹਦੇ ਨਾਲ ਜਿਹੜੇ ਲਿਪਸ ਆ ਤੁਹਾਡੇ ਨਾ ਖਰਾਬ ਹੋਣੇ ਸ਼ੁਰੂ ਹੋ ਜਾਣਗੇ। ਲਿਪਸਟਿਕ ਆ ਜਿਹੜੀ ਜ਼ਿਆਦਾ ਟਾਈਮ ਸਟੇ ਵੀ ਨਹੀਂ ਕਰੂਗੀ। ਫਸਟ ਆਫ ਆਲ ਉਹਨਾਂ ਨੂੰ ਮੋਇਸਚਰਾਈਜ਼ਰ ਕਰਿਆ ਕਰੋ, ਲਿਪ ਬਾਮ ਵਗੈਰਾ ਲਾ ਕੇ ਨਾ ਜਦੋਂ ਤੁਸੀਂ ਮੇਕਅਪ ਕਰਦੇ ਹੋ। ਨਹੀਂ ਵੀ ਮੇਕਅਪ ਕਰਦੇ ਨਾ, ਤੁਸੀਂ ਪਹਿਲਾਂ ਹਲਕਾ ਜਿਹਾ ਲਿਪ ਬਾਮ ਲਾ ਕੇ ਛੱਡ ਦਿਓ, ਓਨਾ ਟਾਈਮ ਤੁਸੀਂ ਸਿਰ ਸੁਰ ਵਾਹ ਲਓ, ਹਨਾ, ਤੇ then ਉਸ ਤੋਂ ਬਾਅਦ Lipstick ਅਪਲਾਈ ਕਰੋ। ਡਾਇਰੈਕਟ ਮਤਲਬ ਤੇ ਆਪਣੇ ਲਿਪਸ ਦੇ ਉੱਪਰ Lipstick ਅਪਲਾਈ ਨਾ ਕਰਿਆ ਕਰੋ, ਪਹਿਲਾਂ ਤੁਸੀਂ ਹਲਕਾ ਜਿਹਾ ਮੋਇਸਚਰਾਈਜ਼ ਕਰ ਲਿਆ ਕਰੋ, ਹਨਾ। ਤੇ ਸੋ ਇਹ ਸੀਗੀ ਮੇਰੀ Lipstick Collection. ਕੁਛ ਜ਼ਿਆਦਾ ਤਾਂ ਹੈ ਨਹੀਂ ਸੀ ਅੱਜ ਮੇਰੇ ਕੋਲੇ ਵੀਡੀਓ 'ਚ ਦਿਖਾਉਣ ਨੂੰ, ਸੋ ਮੈਂ ਸੋਚਿਆ ਤੁਹਾਡੇ ਨਾਲ ਸ਼ੇਅਰ ਕਰ ਲਵਾਂ, ਹਨਾ, ਬੈਠੀ ਬੈਠੀ। ਤੇ ਮੇਕਅਪ ਵੀ ਮੇਰੇ ਕੋਲੇ ਬਹੁਤ ਸੋਹਣਾ ਗਾ, ਮੇਕਅਪ ਦੀ ਕਲੈਕਸ਼ਨ ਵੀ ਮੇਰੇ ਕੋਲੇ ਬਹੁਤ ਸੋਹਣੀ ਆ। ਆਈ ਪੈਨ ਪੈਨਟ ਮੇਰੇ ਕੋਲ, foundations, compact, liner, mascara, almost ਸਾਰਾ ਕੁਛ ਹੀ ਮਤਲਬ ਮੇਰੇ ਕੋਲੇ ਬਹੁਤ ਸੋਹਣਾ ਪਿਆ ਗਾ। ਸੋ ਮੈਂ ਪਹਿਲਾਂ ਬਸ ਆਈਂ ਸੋਚਿਆ ਸੀ ਬੈਠੀ ਬੈਠੀ ਨੇ ਵੀ ਚਲੋ ਮੀਂਹ ਪੈ ਰਿਹਾ ਸੀਗਾ ਬਾਹਰ, ਮੈਂ ਕਿਹਾ ਚਲੋ ਆਪਾਂ ਵੀਡੀਓ ਬਣਾ ਲੈਂਦੇ ਹਾਂ। ਸੋ ਮੈਂ ਅੱਜ ਆਪਣੀ ਤੁਹਾਡੇ ਨਾਲ Lipstick Collection ਸ਼ੇਅਰ ਕਰ ਲਈ। ਦੱਸਿਓ ਜੀ ਤੁਹਾਨੂੰ ਕਿਵੇਂ Lipstick ਲੱਗੀਆਂ, ਕਿਹੜੀ Lipstick ਤੁਹਾਨੂੰ ਸਭ ਤੋਂ ਜ਼ਿਆਦਾ ਵਧੀਆ ਲੱਗੀ, ਹਨਾ। ਮੇਰੀਆਂ ਤਾਂ ਮਤਲਬ ਕਿ ਕੁਛ ਇਹਦੇ ਵਿੱਚ ਫੇਵਰੇਟ ਹੈਗੀਆਂ ਹੀ ਆ, ਬਾਕੀ ਤਾਂ ਸਾਰੀਆਂ ਹੀ ਫੇਵਰੇਟ ਆ ਕਿਉਂਕਿ ਮੇਰੇ ਕੋਲ ਹੀ ਆ, ਮੈਂ ਹੀ ਲਾਉਣੀਆਂ ਨੇ, ਸੋ ਸਾਰੀਆਂ ਹੀ ਫੇਵਰੇਟ ਆ। ਚਲੋ ਜੀ, ਬਾਕੀ ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।